ਤੇ ਅੱਗੇ 2 ਕਿਲੋਮੀਟਰ ਤੇ ਆਏਗਾ ਜੀ ਰੋਹਤਕ ਦਾ। ਲੇਨਾਂ ਬਣੀਆਂ ਹੋਈਆਂ ਨੇ, 6 ਲੇਨਾਂ ਸੌਰੀ। ਤੇ ਆਹ ਬਣਿਆ ਹੋਇਆ ਬਿਲਕੁਲ ਸੜਕ ਦੇ ਪੁਲ ਦੇ ਨਾਲ ਹੀ ਬਣਿਆ ਹੋਇਆ ਜੀ। ਤੇ ਆਹ ਹੈ ਖਰਖੋਦਾ ਵੱਲੋਂ ਆਉਣ ਲਈ, ਦਿੱਲੀ ਵੱਲ ਜਾਣ ਲਈ ਜਾਂ ਲਓ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿੰਨਾ ਕੁ ਜਿਹੜਾ ਰੈਸਟ ਏਰੀਆ ਦਾ ਜਿਹੜਾ ਕੰਮ ਹੋਇਆ। ਦਰਸ਼ਕੋ, ਇਸ ਹੁਣ ਤੱਕ ਜਿਹੜਾ ਮੈਂ ਪਿੱਛੋਂ ਆਇਆ, ਜਿਵੇਂ ਕਲੈਤ ਤੋਂ ਤੁਹਾਨੂੰ ਅੱਜ ਮੈਂ ਸ਼ੁਰੂ ਕਰਿਆ ਪਿਛਲੀ ਵੀਡੀਓ 'ਚ, ਕਲੈਤ ਦੀ ਇਸ ਤਰ੍ਹਾਂ ਲਿਖਿਆ ਹੋਇਆ ਤੇ ਸਾਹਮਣੇ ਜਿਹੜਾ ਹੈ ਟੋਲ ਪਲਾਜ਼ਾ ਉਹ ਆ ਗਿਆ 1 ਕਿਲੋਮੀਟਰ ਤੇ, ਦੇਖ ਹੀ ਰਹੇ ਹੋ ਤੁਸੀਂ। ਲਓ ਜ਼ੂਮ ਕਰਕੇ ਦਿਖਾਦਾ ਤੁਹਾਨੂੰ। ਲਓ ਜੀ, ਆਪਾਂ ਟੋਲ ਪਲਾਜ਼ਾ ਲੰਘ ਆਏ ਆ ਤੇ ਇੱਥੋਂ ਝੱਜਰ ਤੇ ਖਰਖੋਦਾ ਨੂੰ ਜਿਹੜਾ 2 ਕਿਲੋਮੀਟਰ ਬਾਅਦ ਜਿਹੜਾ ਕੱਟ ਆਏਗਾ, ਐਗਜ਼ਿਟ ਗੇਟ HR2 ਤੇ HR1 ਤੁਹਾਨੂੰ ਦੱਸਿਆ ਸੀ ਦਿੱਲੀ ਥੱਲੇ, ਫਿਰ ਸੱਜੇ ਹੱਥ ਮੁੜ ਕੇ ਜਿਹੜਾ ਝੱਜਰ ਆਉਣਾ ਹੈਗਾ ਤੇ ਸਾਹਮਣੇ ਤੁਹਾਨੂੰ ਸਾਈਨ ਬੋਰਡ ਐਗਜ਼ਿਟ HR2 ਦੇ ਉਹ ਦਿਖ ਰਹੇ ਨੇ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ ਜੀ ਮੇਰੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਰਹੇਗੀ, ਆਪਾਂ ਦਿੱਲੀ ਵਾਲੇ ਪਾਸੇ ਨੂੰ ਜਾ ਰਹੇ ਹਾਂ ਤੇ ਇਸ ਵੇਲੇ ਆਪਾਂ ਖੜੇ ਹਾਂ ਢਿੱਦਰ, ਨਹੀਂ ਸੌਰੀ ਜੀ, ਝੱਜਰ, ਮਾਫ ਕਰਨਾ, ਝੱਜਰ ਸੋਨੀਪਤ, ਸੋਨੀਪਤ ਵਾਲੇ ਜਿਹੜਾ ਕੱਟ ਆ ਉੱਥੇ ਖੜੇ ਆ ਤੇ ਆਪਾਂ ਹੁਣ ਗਾਂਹ ਦੀ ਤੁਹਾਨੂੰ ਦਿੱਲੀ ਵੱਲ ਨੂੰ ਜਾ ਰਹੇ ਹਾਂ। ਜੇ ਵੀਡੀਓ ਲੰਬੀ ਹੋ ਗਈ ਤਾਂ ਆਪਾਂ ਉਹਨੂੰ ਹੋਰ ਪਾਰਟ ਜਾਂ ਨਹੀਂ, ਦਿੱਲੀ ਤੱਕ ਤੁਹਾਨੂੰ ਇਹ ਵੀਡੀਓ ਜ਼ਰੂਰ ਦਿਖਾਵਾਂਗੇ। ਇਸੇ ਇਸ ਤਰ੍ਹਾਂ ਦਾ ਝੱਜਰ ਔਰ ਸੋਨੀਪਤ ਦਾ ਕੱਟ ਐਗਜ਼ਿਟ ਗੇਟ ਆ ਤੇ ਆ ਤੁਸੀਂ ਵੇਖ ਹੀ ਰਹੇ ਹੋ ਥੱਲੇ ਕੰਮ ਹੋ ਰਿਹਾ ਹੈਗਾ ਤੇ ਸਾਹਮਣਿਓਂ ਕਟੜੇ ਵੱਲੋਂ ਜਿਹੜੀਆਂ ਹਾਈਵੇ ਆ ਰਹੀ ਹੈ ਤੇ ਕਾਰਾਂ ਕੂਰਾਂ ਜਿਹੜੀਆਂ ਕਟੜੇ ਹਾਈਵੇ ਕਲਾਇਤ ਵੱਲੋਂ ਆ ਰਹੀ ਹੈ, ਲੇਕਿਨ ਵਿੱਚ ਵਿਚਾਲੇ ਹਜੇ ਕੰਮ ਕਈ ਥਾਵਾਂ ਤੇ ਉਹ ਜਿਹੜਾ ਨਹੀਂ ਹੋਇਆ ਵਾ। ਤੇ ਆ ਸਾਹਮਣੇ ਕਟੜੇ ਵੱਲ ਨੂੰ ਕਾਰ ਜਾ ਰਹੀ ਆ ਤੇ ਆਪਾਂ ਜਾਣਾ ਸਿੱਧਾ ਦਿੱਲੀ ਵੱਲ ਨੂੰ। ਤੇ ਬਾਈ ਜੀ ਮੇਰੇ ਨਾਲ ਨੇ, ਬਾਹਰੋਂ ਆਏ ਹੋਏ ਆ। ਬਾਈ ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ? ਨਜ਼ਾਰਾ ਆ ਰਿਹਾ ਮੇਰੇ ਨਾਲ ਜਾ ਕੇ? ਤੇ ਮੈਂ ਕਿਹਾ ਚੱਲ ਮੈਂ ਇਕੱਲਾ ਜਾਣਾ, ਤੁਸੀਂ ਨਾਲ ਚੱਲੋ। ਤੇ ਇਹ ਆਪਾਂ ਹੁਣ ਦਿੱਲੀ ਵੱਲ ਨੂੰ ਜਿਹੜਾ ਇਹ ਸਫ਼ਰ ਸ਼ੁਰੂ ਕਰਦੇ ਆ। ਇਹ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਬਿਲਕੁਲ ਆਪਾਂ ਖਰਗੋਦੇ ਵਾਲੇ ਜਿਹੜਾ ਕੱਟ ਆ ਉੱਥੇ ਖੜੇ ਆ। ਥੱਲੇ ਇਹਨਾਂ ਦਾ ਮਿਕਸਿੰਗ ਪਲਾਂਟ ਜਿਹੜਾ ਉਹ ਚੱਲ ਰਿਹਾ ਹੈਗਾ, ਜਿਹੜੇ ਕੰਮ ਸੜਕਾਂ ਦੇ ਬਜਰੀ ਪਾਉਣੀ ਆ ਉਹ ਇੱਥੇ ਦਿਖਾਇਆ ਗਿਆ ਹੈਗਾ ਜੀ। ਦਰਸ਼ਕੋ, ਜਿਹੜੀ ਆ ਹੁੰਦੀ ਆ ਨਾ ਸਰਵਿਸ ਲੇਨ ਜਿਹੜੀ ਜਾਂਦੀ ਆ ਐਗਜ਼ਿਟ ਗੇਟ ਨੂੰ। ਇਹਦੇ ਜਿਹੜੀ ਸਪੀਡ ਲਿਮਟ ਘੱਟ ਹੁੰਦੀ ਹੈ ਕਿਉਂਕਿ ਮੋੜ ਘੋੜ ਹੁੰਦੇ ਆ ਇਹਦੇ ਵਿੱਚ। ਇੱਥੇ ਕਾਰ ਦੀ ਜਿਹੜੀ ਹੈਗੀ 60 ਦੀ ਸਪੀਡ, ਸਾਰੀ 60 ਦੀ ਲਿਖਿਆ ਕਿਉਂਕਿ ਬਹੁਤ ਕੂਹਣੀ ਮੋੜ ਆ ਜਾਂਦਾ, ਇਸ ਕਰਕੇ ਤੁਸੀਂ ਇੱਥੇ ਜਿਹੜਾ ਧਿਆਨ ਨਾਲ ਗੱਡੀ ਚਲਾਇਓ। ਤੇ ਹਾਈਵੇ ਦੇ ਤੁਹਾਨੂੰ ਦੱਸਿਆ ਹੋਇਆ ਪਿਛਲੀ ਵੀਡੀਓ ਦੇ ਵਿੱਚ ਵੀ, ਵੀ ਉੱਥੇ ਵੀ ਜਿਹੜੀ ਆ ਸਪੀਡ ਆ ਕਾਰਾਂ ਦੀ 120 ਹੁੰਦੀ ਆ ਤੇ ਬੱਸਾਂ ਟਰੱਕਾਂ ਦੀ ਜਿਹੜੀ ਹੁੰਦੀ ਆ ਉਹ 80 ਹੁੰਦੀ ਆ। ਆਓ ਆਪਾਂ ਇੱਥੋਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਦਿੱਲੀ ਵੱਲ ਨੂੰ ਚੱਲਾਂਗੇ। ਆਓ ਚਲੋ ਜੀ, ਚਲਾਓ ਗੱਡੀ। ਲਓ ਜੀ, ਔਨ ਹੋ ਗਈ ਗੱਡੀ ਆਪਣੀ। ਬੈਠਦੇ ਹਾਂ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਜਿੱਥੇ ਤੱਕ ਹੋ ਸਕਿਆ ਤੁਹਾਨੂੰ ਸਾਰੀ ਜਾਣਕਾਰੀ ਉਹ ਮੁਹੱਈਆ ਕਰਾਈ ਜਾਏਗੀ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਫੁਆਰੇ ਵੀ ਦਿਖਾਏ ਸੀ, ਵਿੱਚ ਵਿੱਚ ਫੁਆਰੇ ਲੱਗੇ ਹੋਏ ਆ ਇਹਦੇ ਵੀ। ਜਿਹੜੇ ਆਹ ਦੇਖ ਰਹੇ ਹੋ ਨਾ ਚਿੱਟੇ ਚਿੱਟੇ ਪਾਈਪ ਜਿਹੇ, ਇਹ ਸਾਰੇ ਪਲਾਂਟੇਸ਼ਨ ਦੇ ਪਾਣੀ ਵਾਸਤੇ, ਪਲਾਂਟੇਸ਼ਨ ਵਾਸਤੇ ਆ। ਲਓ ਜੀ, ਆਪਾਂ ਚੱਲ ਪਏ ਆ। 0.53 ਇਹ ਇੱਧਰ ਨੂੰ ਘਟਦਾ ਜਾ ਰਿਹਾ ਤੇ ਹੋ ਸਕਦਾ ਵੀ ਉੱਥੇ ਤੱਕ ਸੜਕ ਹੋਵੇ, ਅੱਗੇ ਫਿਰ ਆਪਾਂ ਨੂੰ ਐਗਜ਼ਿਟ ਲੈਣਾ ਪਵੇ। ਇਹ ਸੀ ਖਰਖੋਦਾ ਔਰ ਸੋਨੀਪਤ ਦਾ ਕੱਟ, ਐਂਟਰੀ ਐਗਜ਼ਿਟ ਗੇਟ ਆ ਜੀ ਇਹ। ਤੇ ਆਹ ਜਿਹੜੇ ਆ ਥੱਲਿਓਂ ਤੁਸੀਂ ਦੇਖ ਰਹੇ ਹੋ, ਇਹ ਖਰਖੋਦਾ ਔਰ ਸੋਨੀਪਤ ਵੱਲੋਂ ਸੜਕ ਆਈ ਆ। ਤੇ ਮਨੇਸਰ ਰਹਿ ਗਿਆ 64, ਦਿੱਲੀ ਰਹਿ ਗਿਆ 59। ਆਪਾਂ ਜਾ ਰਹੇ ਹਾਂ ਇਸ ਰੋਡ ਦੇ ਉੱਤੇ ਤੇ ਸੱਜੇ ਹੱਥ ਤੁਸੀਂ ਦੇਖ ਹੀ ਰਹੇ ਹੋ ਪਲਾਂਟੇਸ਼ਨ ਵਾਸਤੇ, ਉਹ ਤੁਹਾਨੂੰ ਜਿਵੇਂ ਦਿਖਾਇਆ ਸੀ, ਦੇਖ ਰਹੇ ਹੋਣੇ ਤੁਹਾਨੂੰ ਸਾਫ਼ ਪਾਈਪ ਲੱਗੇ ਹੋਏ ਆ ਫੁਹਾਰਿਆਂ ਵਾਸਤੇ। ਤੇ 0.4.8 ਤੇ ਕੁੰਡਲੀ ਰਹਿ ਗਿਆ 32। ਆਪਾਂ ਇਹ ਜਿਹੜਾ ਸਫ਼ਰ ਆ ਕੁੰਡਲੀ ਦਾ ਕਰਾਂਗੇ। ਦਿੱਲੀ ਰਹਿ ਗਿਆ 58, ਕਿਉਂਕਿ ਇਹ ਜਿਹੜੀ ਆ ਜਹਾਂ ਤੱਕ ਇਹ ਸੜਕ ਜਾਂਦੀ ਆ, ਆਪਾਂ ਉੱਥੇ ਤੱਕ ਇਹ ਸਫ਼ਰ ਕਰਾਂਗੇ, ਤੁਹਾਨੂੰ ਦਿਖਾਵਾਂਗੇ। NE5 ਦੇ ਉੱਤੇ ਜਾ ਰਹੇ ਆ। ਇੱਥੇ ਜਿਹੜੀ ਆ ਸਕੂਟਰ, ਮੋਟਰਸਾਈਕਲ, ਬੈਲ ਗੱਡਾ ਪਿੱਛੇ ਲਿਖਿਆ ਸੀ, ਹੁਣ ਬੋਰਡ ਨਹੀਂ ਆਇਆ ਬੈਲ ਗੱਡੇ ਦਾ। ਤੇ ਟੈਂਪੂ, 3 ਵੀਲਰ ਜਾਣੀ ਕਿ, ਤੇ ਟਰੈਕਟਰ, ਉਹ ਇੱਥੇ ਅਲਾਊਡ ਨਹੀਂ ਹੈਗੇ। ਜਿਹੜੀ ਸਪੀਡ ਆ ਇੱਥੇ ਕਾਰਾਂ ਦੀ 120 ਕਿਲੋਮੀਟਰ ਪ੍ਰਤੀ ਆਵਰ ਔਰ ਜਿਹੜੀ ਹੈ ਟਰੱਕਾਂ ਬੱਸਾਂ ਦੀ ਸਪੀਡ ਉਹ ਹੈ 80 ਕਿਲੋਮੀਟਰ ਪਰ ਆਵਰ। ਇਸ ਤਰ੍ਹਾਂ ਦੇ ਤੁਹਾਡੇ ਇੱਥੇ ਬੋਰਡ ਤੁਹਾਨੂੰ ਮਿਲਣਗੇ। ਬਾਈ ਜਿਹੜੇ ਆ ਨਾ, ਬਾਈ ਲਾਈਨ 'ਚ ਰਹਿਣਾ ਤੁਸੀਂ, ਕੀਪ ਟੂ ਲੈਫਟ ਲੇਨ। ਤੇ 03.6 ਦੇ ਉੱਤੇ ਪਹੁੰਚ ਗਏ ਆ। ਮੇਰਾ ਖਿਆਲ ਤਾਂ ਇਹੀ ਲੱਗਦਾ ਵੀ ਸੜਕ ਅੱਗੇ, ਮੈਨੂੰ ਪਤਾ ਨਹੀਂ ਇਹਦੇ ਬਾਰੇ ਕੀ ਹੈਗਾ, ਕਿੱਥੇ ਤੱਕ ਜਾਏਗੀ, ਕਿਉਂਕਿ ਆਪਾਂ ਇਸ ਵੱਲ ਪਹਿਲਾਂ ਆਏ ਨਹੀਂ, ਤੁਹਾਡੀ ਜਾਣਕਾਰੀ ਹਿੱਤ ਇੱਧਰ ਆਪਾਂ ਆਏ ਆ। ਤੇ ਇਹ ਹੈ ਬਹਾਦਰਗੜ੍ਹ ਥਾਣੇ ਦੇ ਅੰਦਰ, ਥਾਣਾ ਸਿਟੀ ਬਹਾਦਰਗੜ੍ਹ ਦੇ ਅੰਦਰ ਪੈਂਦਾ ਜੀ। ਤੇ ਸੰਪਲਾ ਤੇ ਥੱਲੇ ਲਿਖਿਆ ਸੀ ਸੰਪਲਾ ਦਾ, ਉਹ ਜਿਹੜੀ ਗਤੀ, ਉਹਨਾਂ ਦੀ ਗਤੀ ਸੀਮਾ ਉਹ ਸਮਾਪਤ ਹੋ ਚੁੱਕੀ ਹੈ। ਦਿੱਲੀ ਰਹਿ ਗਿਆ 55 ਤੇ ਆਹ ਹੈ 2.9।
2.8। ਮੈਨੂੰ ਲੱਗਦਾ ਵੀ ਸ਼ਾਇਦ ਇਸ ਸੜਕ ਦਾ ਇੱਥੇ ਐਂਡ ਹੋਏਗਾ, ਮੇਰਾ ਖਿਆਲ ਆ। ਦੇਖਦੇ ਆ, ਬਾਕੀ ਚੱਲਦੇ ਆ, ਬਣੇ ਰਹੋ ਮੇਰੇ ਨਾਲ। ਤੇ ਜਿਨ੍ਹਾਂ ਨੇ ਮੇਰੀ ਵੀਡੀਓ ਨਹੀਂ ਸਬਸਕ੍ਰਾਈਬ ਕੀਤੀ, ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਜਿਹੜੇ ਕਮੈਂਟਸ ਉਹ ਜ਼ਰੂਰ ਦਿਆ ਕਰੋ। ਅੱਛੀ ਲੱਗੀ, ਬੁਰੀ ਲੱਗੀ, ਕਿਆ ਲੱਗੀ, ਕਿਆ ਨਹੀਂ ਲੱਗਿਆ, ਸਾਰਾ ਕੁਝ ਬਤਾਇਆ ਕਰੋ। 200 ਮੀਟਰ ਅੱਗੇ ਜਿਹੜਾ SOS ਜਿਹੜਾ ਫੋਨ ਆ, ਤੁਸੀਂ ਕਰਨਾ ਹੋਵੇ ਕਿਤੇ ਐਮਰਜੈਂਸੀ। ਤੇ ਆਹ ਹੈ 120 ਕਾਰ ਦੀ ਤੇ 80 ਹੈ ਟਰੱਕ ਬੱਸ ਦੀ। ਤੇ ਮਨੇਸਰ ਨੂੰ, ਦਿੱਲੀ ਨੂੰ ਐਗਜ਼ਿਟ ਆ ਗਿਆ ਜੀ ਕੁੰਡਲੀ ਵਾਸਤੇ, ਤੇ WPP ਤੇ ਉਹ ਜਿਹੜੀ ਆ KMP, ਉਹਨਾਂ ਵਾਸਤੇ ਰੋਡ ਆ ਇਹ। ਤੇ ਚਲੋ ਦੇਖਦੇ ਆ। ਤੇ ਇਹ ਸੀ ਇੰਨਾ ਕੁ ਏਰੀਆ ਤੁਹਾਨੂੰ ਦਿਖਾਇਆ। ਇਸ ਏਰੀਆ ਦੇ ਵਿੱਚ ਵੀ ਜਿਹੜੀ ਪਲਾਂਟੇਸ਼ਨ ਉਹ ਹੋਈ ਵੀ ਆ। ਤੇ ਆਹ ਲਓ ਜੀ, 01.1 ਤੇ ਦਿੱਲੀ ਰਹਿ ਗਿਆ 55। ਤੇ ਬਹੁਤ ਸੋਹਣਾ ਲੱਗਾ ਇਸ ਆਪਾਂ ਨੂੰ ਸਫ਼ਰ ਕਰਕੇ। ਤੇ ਆਹ ਹੈ 1 ਕਿਲੋਮੀਟਰ ਦੇ ਅੱਗੇ ਮਨੇਸਰ ਦਿੱਲੀ, ਮਨੇਸਰ ਔਰ ਕੁੰਡਲੀ ਦਾ ਜਿਹੜਾ ਐਗਜ਼ਿਟ ਪੁਆਇੰਟ ਆ, WP western peripheral, ਜਿਹੜਾ ਪੈਰੀਫਰਲ ਉਹ ਹੈਗਾ ਐਕਸਪ੍ਰੈਸਵੇ, ਉਧਰ ਨੂੰ ਆਪਾਂ ਜਾਵਾਂਗੇ ਕੁੰਡਲੀ ਵੱਲ ਨੂੰ। ਰੋਡ ਆ ਦਰਸ਼ਕੋ ਇੱਥੇ ਹੀ ਸਮਾਪਤ ਹੁੰਦੀ ਹੈ। ਸਾਹਮਣੇ ਅੱਗੇ ਹੋਰ ਇੱਕ ਹਾਈਵੇ ਆ ਗਿਆ ਤੇ ਇਹ ਜਿਹੜੀ ਇਹਦਾ ਰੋਡ the and ਆ, ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ, ਜਿਹੜੀ ਕਿ ਇੱਥੋਂ ਸ਼ੁਰੂ ਹੁੰਦੀ ਆ, ਕਟੜਾ ਤੱਕ ਜਾਂਦੀ ਆ। ਆਪਾਂ ਖੜੇ ਆ ਕੁੰਡਲੀ ਮਨੇਸਰ ਦੇ ਵੈਸਟਰਨ ਪੈਰੀਫਰਲ ਐਕਸਪ੍ਰੈਸਵੇ ਲਈ। ਇੱਥੋਂ ਆਪਾਂ ਖੱਬੇ ਮੁੜਦੇ ਆ ਜੀ ਤੇ ਅੱਗੇ ਤੱਕ ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਕੁ ਹੈਗਾ, ਤੇ ਬਣੇ ਰਹੋ ਮੇਰੇ ਨਾਲ। ਤੇ ਇੱਥੋਂ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਸ਼ੁਰੂ ਹੁੰਦਾ ਹੈਗਾ ਇਹ। ਇਹ ਜਾ ਰਹੀ ਹੈ ਕੁੰਡਲੀ ਨੂੰ ਜੀ। ਆਪਾਂ ਜਿਹੜੀ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਦੇਖਿਆ ਦਿੱਲੀ ਤੱਕ ਦਾ, ਤੁਹਾਨੂੰ ਐਂਡ ਤੱਕ ਜਿੱਥੋਂ ਇਹ ਸਰਵਿਸ ਸ਼ੁਰੂ ਹੁੰਦੀ ਆ ਦਿੱਲੀ ਕਟੜਾ ਐਕਸਪ੍ਰੈਸਵੇ ਦੀ, ਉੱਥੇ ਤੱਕ ਮੈਂ ਲੈ ਆਇਆ। ਕਿਹੋ ਜਿਹੀ ਲੱਗੀ ਵੀਡੀਓ ਮੈਨੂੰ ਕਮੈਂਟ ਜ਼ਰੂਰ ਕਰਨਾ ਜੀ। ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਜ਼ਰੂਰ ਇੰਤਜ਼ਾਰ ਕਰਨਾ ਜੀ। ਤੇ ਨਾਲ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਚੜ੍ਹਦੀ ਕਲਾ।